ਵੋਟਾਂ ਵੇਲੇ ਚਾਚਾ ਤਾਇਆ ਬਾਪੂ ਆਖਦੇ, ਸਾਥੋਂ ਡੱਬਿਆਂ 'ਚ ਵੋਟਾਂ ਨੇ ਪਵਾਉਂਦੇ। ਜਦੋਂ ਸਾਂਭ ਲੈਣ ਗੱਦੀਆਂ, ਪਿੱਛੋਂ ਪੁੱਤ ਵੀ ਕਹਿਣ ਨਾ ਆਉਂਦੇ। ਜਦੋਂ ਸਾਂਭ ਲੈਣ ਗੱਦੀਆਂ, ਉਹ ਫੋਕੇ ਨਾਅਰੇ ਮਾਰ ਕੇ ਧੰਨਾ ਜੱਟ ਵੀ ਆਖਦੇ ਤੈਨੂੰ, ਫਸਲਾਂ ਦਾ ਭਾਅ ਆਪ ਬਣਦੇ, ਚਾਹ ਖੰਡ ਦਾ ਮੁੱਲ ਤੈਥੋਂ ਪਾਉਂਦੇ। ਜਦੋਂ ਸਾਂਭ ਲੈਣ ਗੱਦੀਆਂ, ਪਿੱਛੋਂ ਪੁੱਤ ਵੀ ਕਹਿਣ ਨਾ ਆਉਂਦੇ। ਜਦੋਂ ਸਾਂਭ ਲੈਣ ਗੱਦੀਆਂ, ਜਦੋਂ ਉਹ ਵੋਟਾਂ ਦੇ ਨੇ ਇਹ ਮੰਗਤੇ, ਲੋਕ ਆਖਦੇ ਨੇ ਜੁੱਧ ਕਸਾਈ, ਤੂੰ ਕਿਉਂ ਬਣ ਬੈਠਾ ਬੱਕਰਾ, ਜਾਨਾ ਗਾਰੂ ਤੇ ਛੁਰੀ ਤੂੰ ਚਲਾਈ। ਕਿਉਂ ਨਹੀਂ ਬਾਬਰ ਸ਼ੇਰ ਬਣ ਕੇ ਇਹਨਾਂ ਗਿੱਦੜਾਂ ਨੂੰ ਮਾਰ ਭਜਾਉਂਦੇ? ਜਦੋਂ ਸਾਂਭ ਲੈਣ ਗੱਦੀਆਂ, ਪਿੱਛੋਂ ਪੁੱਤ ਵੀ ਕਹਿਣ ਨਾ ਆਉਂਦੇ। ਜਦੋਂ ਸਾਂਭ ਲੈਣ ਗੱਦੀਆਂ, ਉਹ ਵੋਟਾਂ ਦੇ ਡੱਬਿਆਂ ਵਿੱਚੋਂ ਤੁਹਾਨੂੰ ਹੋਇਆ ਨਾ ਕੋਈ ਸਹਾਰਾ। ਵੋਟਾਂ ਦੇ ਡੱਬਿਆਂ ਵਿੱਚੋਂ ਕੋਈ ਮਿਲਿਆ ਨਾ ਕੋਈ ਸਹਾਰਾ। ਜਥੇਬੰਦੀ ਹੋ ਜਾ ਹਾਈਆਂ, ਪਾ ਲਾ ਠੱਗਾਂ ਦੀ ਟਾਹਣੀ ਨੂੰ ਘੇਰਾ। ਹੁਣ ਬਸ ਕੀ ਸੋਝੇ, ਛਾਪੇ ਕਿਉਂ ਨਹੀਂ ਗਲਾਂ ਦੇ ਵਿੱਚ ਪਾਉਂਦੇ? ਜਦੋਂ ਸਾਂਭ ਲੈਣ ਗੱਦੀਆਂ, ਪਿੱਛੋਂ ਪੁੱਤ ਵੀ ਕਹਿਣ ਨਾ ਆਉਂਦੇ। ਜਦੋਂ ਸਾਂਭ ਲੈਣ ਗੱਦੀਆਂ, ਉਹ ਵੋਟਾਂ ਨਾਲ ਜੇ ਸਰਦਾ, ਗੁਰੂ ਦਸਵਾਂ ਲੜਾਈ ਕਾਹਤੋਂ ਕਰਦਾ? ਜੰਗਲਾਂ ਦੇ ਵਿੱਚ ਹੀ ਬੈਠ ਕੇ ਕਿਉਂ ਪਰਿਵਾਰ ਭੁੱਖਾ ਮਰਦਾ? ਉਹ ਜ਼ੁਲਮਾਂ ਦੀ ਹੱਦ ਟੱਪ ਗਈ, ਹੁਣ ਕਿਉਂ ਨਹੀਂ ਕਤਾਰ ਹੱਥ ਟਾਉਂਦੇ? ਜਦੋਂ ਸਾਂਭ ਲੈਣ ਗੱਦੀਆਂ, ਪਿੱਛੋਂ ਪੁੱਤ ਵੀ ਕਹਿਣ ਨਾ ਆਉਂਦੇ। ਜਦੋਂ ਸਾਂਭ ਲੈਣ ਗੱਦੀਆਂ। ਮੋਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ। ਲੈ ਭਰਾ, ਹੁਣ ਜਾਂਦੇ ਆ, ਟੈਂਪੂ ਆ ਖੜ੍ਹਾ ਮੇਰਾ, ਹੈਂ, ਜਾਣ।